ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਏ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਨੇੜੇ ਪੰਜ ਗਰਾਈ ਕਲਾਂ ਇਹਦੇ ਰਹਿ ਜਾਂਦਾ। ਇਹ ਤੋਂ ਇਲਾਵਾ ਇੱਕ ਪਾਸੇ ਜਿਉਣ ਵਾਲਾ ਔਲਖ ਇਹਦੇ ਪਿੰਡ ਆਸ-ਪਾਸ ਹੈ, ਸਮਾਲਸਰ ਲੰਡੇ ਉਹ ਵੀ ਇਹਦੇ ਨੇੜ ਦੇ ਪਿੰਡ ਰਹਿ ਜਾਂਦੇ ਆ। ਮੈਂ ਜਿੱਥੇ ਵੀਡੀਓ ਬਣਾ ਰਿਹਾ ਦੱਸੋ ਬਾਈ ਹੋਰੀ ਡੇਅਰੀ ਫਾਰਮ ਹੈ ਇਹਨਾਂ ਦਾ। ਮੈਂ ਪਹਿਲਾਂ ਤੋਂ ਹੀ ਇਹ ਵੀਡੀਓ ਬਣਾਈਆਂ ਹੈ ਕਿਉਂਕਿ ਇੱਥੇ ਦੁੱਧ ਤੇ ਲਾਏ ਹੋਏ ਪੱਕੇ ਪਸ਼ੂ ਵੀ ਕਾਫੀ ਰਹਿੰਦੇ ਆ ਤੇ ਕੋਈ ਨਾ ਕੋਈ ਨਗ ਕਦੇ ਵਿਕਰੀ ਵਾਲਾ ਵੀ ਆਉਂਦਾ ਰਹਿੰਦਾ। ਸਾਂਝ ਡੇਅਰੀ ਫਾਰਮ ਆ ਦੱਸੋ ਜਿੱਥੇ ਇਹ ਵੀਡੀਓ ਬਣਾ ਰਹੇ ਆ, ਤੇ ਅੱਜ ਦੀ ਵੀਡੀਓ 'ਚ ਇਹਨਾਂ ਦੇ ਇਹ ਘਰ ਦੀ ਬਰੀਡ ਤੁਹਾਨੂੰ ਇਹ ਗਾਂ ਦਿਖਾਉਣੀ ਹੈ। ਹੋ ਸਕਦਾ ਵੀ ਪਿੱਛੇ ਜੇ ਇੱਕ ਵੀਡੀਓ ਬਣਾਈ ਸੀ ਉਹਦੇ 'ਚ ਵੀ ਜ਼ਿਕਰ ਕੀਤਾ ਹੋਵੇ, ਕਿਉਂਕਿ ਉਦੋਂ ਅਜੇ ਕੱਚੀ ਸੀ, ਟਾਈਮ ਅਜੇ ਪਿਆ ਸੀ। ਟਾਈਮ ਹਜੇ ਵੀ ਰਹਿੰਦਾ, ਪਰ ਥੋੜਾ ਚੰਗੇ ਦੁੱਧ ਵਾਲੇ ਪਸ਼ੂ ਦਾ ਇਹ ਰਹਿੰਦਾ ਵੀ ਜੇ ਕੋਈ ਵੀਰ ਖਰੀਦਦਾ ਤਾਂ ਉਹਦੇ ਘਰੇ ਪਸ਼ੂ ਦਿਲ ਲਾ ਲੈਂਦਾ, ਫਿਰ ਉਹਨੂੰ ਪੀਕ ਲੈਵਲ ਸੌਖਾ ਫੜ ਲੈਂਦਾ ਜੇ ਉਹਦਾ ਜੀ ਚਿੱਤ ਜਿਹੜਾ ਉਹ ਉਸ ਘਰੇ ਵੀ ਲੱਗਾ ਹੋਵੇ ਤਾਂ। ਸੋ ਆਓ ਡਿਟੇਲ ਪੁੱਛ ਕੇ ਦੱਸੋ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਜਿਹਨੂੰ ਪਸੰਦ ਆ ਜੂ ਵੈੜ, ਤਸੱਲੀ ਕਰਨ ਦਾ ਹੱਕ ਰੱਖਦੇ ਹੋ ਤਾਂ ਫੁੱਲ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਜਾਣਕਾਰੀ ਪਹਿਲਾਂ, ਫਿਰ ਇਹਨੂੰ ਤੋਰਾਂਗੇ। ਹਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਰਪ੍ਰੀਤ, ਇਹ ਘਰ ਦੀ ਵੈੜ ਆਪਣੀ?
ਹਾਂ ਬਾਈ, ਘਰ ਦੀ ਹੈ। ਇਹਦੀ ਮਾਂ ਵੀ ਆਪਣੇ ਚੈਨਲ ਦੀ ਵੀਡੀਓ ਤੇ ਹੀ ਵੇਚੀ ਸੀਗੀ, ਆਪਣੇ ਕੋਲੇ ਸੀ। ਇਹਦੀ ਨਾਨੀ ਵੀ ਆਪਣੇ ਕੋਲੇ ਸੀਗੀ।
ਠੀਕ ਹੈ, ਮਤਲਬ ਪਿਛਲੀਆਂ ਦੋ ਪੀੜ੍ਹੀਆਂ ਆਪਣੇ ਕੋਲੇ ਦੀਆਂ ਰਹੀਆਂ, ਤੀਜੀ ਪੀੜ੍ਹੀ ਇਹ ਹੋ ਗਈ।
ਹਾਂਜੀ।
ਅੱਛਾ, ਫਿਰ ਤਾਂ ਇਹਦੀ ਸੀਮਨ ਡਿਟੇਲ ਸਾਰੀ ਹੋਊ ਆਪਣੇ ਕੋਲ।
ਹਾਂ, ਹੈਗੀ ਹੈ।
ਕਿਹੜੇ ਬੁੱਲ ਦੀ ਹੈ ਇਹ?
ਇਹ ABS terminator ਦੀ ਹੈ।
ਆਪ ABS ਦੇ ਟਰਮੀਨੇਟਰ ਦੀ ਹੈ।
ਹਾਂ ਜੀ।
ਗੱਭਣ ਕਿਹੜੇ ਤੋਂ?
ਇਹ ਗੱਭਣ ਹੈਗੀ ਡੈਨਮਾਰਕ 10255 ਤੋਂ।
10255।
ਹਾਂਜੀ।
ਡੈਨਮਾਰਕ ਦਾ ਸੀ।
ਹਾਂਜੀ।
ਠੀਕ ਹੈ। ਅੱਛਾ ਬਾਈ, ਇਹਦਾ ਪਹਿਲੇ ਸੂਏ ਦਾ ਰਿਕਾਰਡ ਕਿੰਨਾ? ਐਤਕੀਂ ਸੂਆ ਦੂਜਾ ਨਾ?
ਇਹ ਦੂਜਾ ਸੂਆ ਸੂਣਾ ਹੈ।
ਪਹਿਲੇ ਸੂਏ ਦਾ ਰਿਕਾਰਡ ਕਿੰਨਾ?
ਪਹਿਲੇ ਸੂਏ ਨੇ ਦਿੱਤਾ ਸੀ 35 ਪਲੱਸ ਸੀਗਾ ਦੁੱਧ ਦੇ।
35 ਕਿਲੋ ਵਾਂਗੂ ਪਹਿਲੇ ਸੂਏ ਦੁੱਧ ਦੇਗੀ ਹੈ।
ਹਾਂ।
ਐਤਕੀ ਕੀ ਆਸ ਕਰਦਾ ਹਰਪ੍ਰੀਤ ਬਾਈ?
ਐਤਕੀ 40 ਤੋਂ ਪਲੱਸ ਜਾਊਗੀ, 45 ਦੇ ਆਸੇ ਪਾਸੇ।
ਦੰਦਾਂ 'ਚ ਦੇਖੀ ਹੈ, ਦੰਦੋਂ ਕਿਵੇਂ ਇਹ?
ਦੰਦ ਇਹ ਬਸ ਜਵਾਨ ਹੁੰਦੀ ਆ, ਕੱਢਦੀ ਆ ਦੂਜੇ ਦੰਦ ਜਵਾਨ।
ਜਿਹੜਾ ਕੰਨੀਆਂ ਵਾਲੇ ਦੰਦ ਆ ਉਹਦਾ ਚੱਕਣੇ ਸ਼ੁਰੂ ਕੀਤੇ, ਇੱਕ ਸਾਈਡ ਦਾ ਤਾਂ ਮੇਰੇ ਖਿਆਲ 'ਚ ਮਾੜਾ ਜਿਹਾ ਹੀ ਨਿਕਲਿਆ ਬਾਹਰ, ਹਨਾ?
ਹਾਂ, ਚੱਕਣੇ ਸ਼ੁਰੂ ਕਰ। ਹਾਂ ਹਾਂ।
ਠੀਕ ਹੈ। ਹੁਣ ਬਾਈ ਕਿੰਨੀ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ?
ਇਹਦੇ 22 ਤਰੀਕ ਨੂੰ ਦਿਨ ਪੂਰੇ।
22 ਤਰੀਕ ਨੂੰ।
ਹਾਂ।
ਅੱਜ 14 ਮੇਰੇ ਖਿਆਲ 'ਚ ਹੋਊਗੀ, ਹੈ ਨਾ?
ਅੱਜ 15 ਹੈ।
15, 7 ਦਿਨ ਪਏ ਆ ਹਜੇ ਫਿਰ ਦਿਨ ਪੂਰੇ ਹੋਣ 'ਚ।
ਹਾਂ। ਹਾਂ ਹਾਂਜੀ।
ਕੀ ਰੇਟ ਰੱਖਦੇ ਹੋ ਹਰਪ੍ਰੀਤ ਬਾਈ?
ਇਹਦਾ 185 ਹੈ।
ਤੋਰ ਗਏ ਨੂੰ ਆਪਾਂ।
ਤੋਰ।
ਦੋਸਤੋ, 35 ਕਿਲੋ ਤੋਂ ਬਾਹਰ ਦੁੱਧ ਪਹਿਲਣ ਨੇ ਪਾਇਆ, ਸੂਆ ਦੂਜਾ। ਕੰਨੀਆਂ ਵਾਲੇ ਦੰਦ ਦੇਖੇ ਸੀ, ਇੱਕ ਦੰਦ ਤਾਂ ਕੰਨੀਆਂ ਵਾਲਾ ਰਲਿਆ ਵਿਆ ਹੀ ਆ, ਦੂਜੇ ਪਾਸੇ ਦਾ ਦੰਦ ਇਹ ਲੱਗਾ ਵੀ ਜਿਵੇਂ ਇਹਦੇ ਚੱਕਦੀ ਹੁੰਦੀ ਹੈ। ਸੂਆ ਦੂਜਾ, ABS ਦੇ ਟਰਮੀਨੇਟਰ ਬੁੱਲ ਦੀ ਆਪ ਹੈ। ਅੱਗੇ ਗੱਭਣ ਜਿਹੜਾ ਉਹ ਤੁਹਾਨੂੰ ਬਾਈ ਨੇ ਦੱਸਿਆ ਹੀ ਸੀਗਾ, ਸੀਮਨ ਡੈਨਮਾਰਕ ਦਾ ਹੈਗਾ ਬੁੱਲ ਉਹ 10255 ਸ਼ਾਇਦ।
ਢਾਂਚਾ ਸੋਹਣਾ ਦੱਸੋ, ਚੰਗੇ ਕੱਦ ਕਾਠ ਦੀ ਹੈ, ਫਿਕਸ ਜਿਹਾ ਹਵਾਨਾ, ਅਗਾੜੀ ਬਹੁਤ ਸੋਹਣੀ ਹੈ। ਅੱਗੋਂ ਹਵਾਨਾ ਸ਼ੁਰੂ ਕੀਤਾ ਹੈ, ਲਮਕਵਾਂ ਹਵਾਨਾ ਨਹੀਂ। ਬਾਕੀ ਬਣਤਰ ਦੇਖ ਲਓ ਤੁਸੀਂ ਇਸ ਵੈੜ ਦੀ। ਇਹ ਬਾਈ ਦੀ ਹੋਮ ਬਰੀਡ ਹੈ। ਤਿੰਨ ਪੀੜ੍ਹੀਆਂ, ਦੋ ਪੀੜ੍ਹੀਆਂ ਤੋਂ ਪਹਿਲਾਂ ਇਹਦੀ ਮਾਂ, ਇਹਦੀ ਨਾਨੀ ਬਾਈ ਕੋਲ ਰਹੀ ਹੈ ਤੇ ਹੁਣ ਇਹ ਵੈੜ ਇਸ ਟਾਈਮ ਤੁਸੀਂ ਦੇਖ ਸਕਦੇ ਹੋ। ਹਰਪ੍ਰੀਤ, ਇੱਕ ਗੇੜਾ ਹੋਰ ਕਢਾ ਦਈਏ ਬਾਈ। ਸੋ ਥੋੜਾ ਜਿਹਾ ਹਜੇ ਬਾਈ ਕੋਲ ਮਿਸਤਰੀ ਦਾ ਕੰਮ ਚੱਲੀ ਜਾਂਦਾ, ਉਹਦੇ ਕਰਕੇ ਫਰਸ਼ ਤੇ ਰੋੜੀਆਂ ਰਾੜੀਆਂ ਆਈਆਂ ਪਈਆਂ, ਪਰ ਫਿਰ ਵੀ ਕਿਉਂਕਿ ਪਸ਼ੂ ਚੰਗੀ ਤਰ੍ਹਾਂ ਤੁਰ ਕੇ ਦਿਸੇ ਤੁਹਾਨੂੰ ਤਾਂ ਦੂਰ ਤੋਂ ਆਉਣ ਵਾਲੇ ਭਰਾ ਨੂੰ ਸੌਖਾ ਹੋ ਜਾਂਦਾ। ਹਵਾਨਾ ਤੁਸੀਂ ਇਹਦਾ ਦੇਖ ਹੀ ਸਕਦੇ ਹੋ। ਇਸ ਸਾਈਡ ਤੋਂ ਇਹਦਾ ਹਵਾਨਾ ਦੇਖਿਓ ਦੋਸਤੋ। ਅਗਾੜੀ ਦੀ ਮੈਂ ਗੱਲ ਕੀਤੀ ਸੀ, ਬੜਾ ਚੰਗਾ ਅੱਗੋਂ ਹਵਾਨਾ। ਥਣ ਇਹਦਾ ਮਸ਼ੀਨੀ ਚੁਆਈ ਵਾਲਾ ਲੱਗਦਾ ਹੈ, ਮਤਲਬ ਮਸ਼ੀਨ ਤੇ ਬਹੁਤ ਵਧੀਆ ਰਹੂਗਾ। ਪਸਮਾ ਚ ਹੱਥੀਂ ਕਿਵੇਂ ਕੱਢੂਗੀ ਉਹ ਬਾਅਦ ਦੀ ਗੱਲ ਹੈ, ਪਰ ਫਿਲਹਾਲ ਮੈਨੂੰ ਇਹ ਲੱਗਦਾ ਵੀ ਇਹ ਥਣ ਮਸ਼ੀਨ ਵਾਸਤੇ ਬਹੁਤ ਵਧੀਆ ਹੈ। ਅਗਾੜੀ ਚੰਗੀ, ਪਿਛਾਂਹ ਹਵਾਨਾ ਪੂਰਾ ਹਜੇ ਭਰੂਗੀ, ਪਰ ਚੌੜਾ ਹਵਾਨਾ ਰੱਖੂਗੀ, ਥੱਲੇ ਨੂੰ ਨਹੀਂ ਹਵਾਨਾ ਆਉਂਦਾ। ਇਹਦਾ ਫਾਇਦਾ ਇਹ ਹੈ, ਜਿਵੇਂ ਸੀਮਨ ਡਿਟੇਲ ਬਾਈ ਨੂੰ ਪਤਾ ਤਾਂ ਉਹਦੇ ਹਿਸਾਬ ਤੇ ਵੈੜ ਵੀ ਦਿਸਦੀ ਹੈ ਵੀ ਚੰਗੀ ਨਸਲ ਦੀ ਹੈ। ਘੁਮਾ ਲਾ ਬਾਈ ਹਰਪ੍ਰੀਤ ਨੂੰ। ਚਾਰੂ ਫੁੱਲ ਆ ਦੱਸੋ, ਇਹ ਹੁਣ ਵੀ ਜਿਵੇਂ ਬਾਈ ਤੋਰ ਰਿਹਾ ਸੀ ਤਾਂ ਸਿੱਧੀ ਆ ਕੇ ਖੁਰਨੀ ਤੇ ਲੱਗ ਗਈ ਹੈ। ਇਹ ਇਹਦਾ ਰੁਖ ਆ ਦੋਸਤੋ ਵੈੜ ਦਾ। 1,85,000 ਰੇਟ ਹੈ। ਮੈਂ ਗੱਲ ਜੋ ਬਾਈ ਤੋਂ ਮੈਨੂੰ ਪਤਾ ਲੱਗਿਆ, ਗੱਲ ਕਲੀਅਰ ਕਹਿ ਸਕਦਾ ਵੀ ਇੱਥੇ ਲੋਕਲ ਬਹੁਤ ਸੋਹਣੀ ਰਕਮ ਵੀਰ ਨੂੰ ਮਿਲਦੀ ਹੈ ਜੀ। ਪਰ ਹਰੇਕ ਇਨਸਾਨ ਚਾਹੁੰਦਾ ਵੀ ਵੀਡੀਓ ਦੇ ਮਾਧਿਅਮ ਨਾਲ ਇੱਕ ਤਾਂ 2 ਰੁਪਏ ਹੋ ਸਕਦਾ ਕਿਸੇ ਭਰਾ ਨੂੰ ਚੰਗੀ ਲੱਗੇ ਤਾਂ 2 ਰੁਪਏ ਵੱਧ ਵੀ ਮਿਲ ਜਾਣ, ਤੇ ਦੂਜਾ ਪੇਮੈਂਟ ਨਗਦ ਹੋ ਜਾਂਦੀ ਹੈ, ਵੱਡਾ ਫਾਇਦਾ ਇਹੀ ਰਹਿੰਦਾ। ਸੋ ਇੱਕ ਹੀ ਨਗ ਸੀ ਤਾਂ ਤੁਸੀਂ ਦੇਖਿਓ, ਆ ਕੇ ਤਸੱਲੀ ਕਰਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਵੀਡੀਓ ਦੇਖਣ ਲਈ।